ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਜਸਕਰਨ ਸਿੰਘ ਗਹਿਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ ਰਜਿਸਟਰਡ ਜਲ ਸਰੋਤ ਵਿਭਾਗ ਪੰਜਾਬ। ਤੇ ਮੈਂ ਪੰਜਾਬ ਦੇ ਕਿਸਾਨ ਜਥੇਬੰਦੀਆਂ SKM ਸਾਂਝਾ ਕਿਸਾਨ ਮੋਰਚਾ ਜਿਹੜਾ ਆਪਣੇ ਜਥੇਬੰਦੀਆਂ, ਭਾਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੋਵੇ, ਭਾਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਹੋਵੇ, ਭਾਵੇਂ ਮਤਲਬ ਜਿੰਨੀਆਂ ਵੀ ਸਾਂਝੇ ਕਿਸਾਨ ਜਥੇਬੰਦੀਆਂ ਹੈ, ਜਿਵੇਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਸਾਹਿਬ, ਜਿਨ੍ਹਾਂ ਨੇ ਇਸ ਨਿਮਾਣੇ ਦੀ ਮਤਲਬ ਆਵਾਜ਼ ਚੁੱਕੀ। ਉਹਨਾਂ ਨੇ ਸਪੈਸ਼ਲ ਪ੍ਰੈਸ ਕਾਨਫਰੰਸ ਵੀ ਕਰੀ ਹੈ ਚੰਡੀਗੜ੍ਹ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ। ਔਰ ਇਸੇ ਤਰ੍ਹਾਂ ਹੀ ਵਿਸ਼ੇਸ਼ ਧੰਨਵਾਦ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਸਿੱਧੂਪੁਰ ਯੂਨੀਅਨ, ਉਹਨਾਂ ਦਾ ਮੈਂ ਬੜੇ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਮਤਲਬ ਬੋਲੇ ਔਰ ਪੰਜਾਬ ਦੇ ਪਟਵਾਰੀਆਂ ਨਾਲ ਖੜ੍ਹੇ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ, SKM ਦੇ ਨਾਲ ਸੰਬੰਧਿਤ ਜਿੰਨੀਆਂ ਵੀ ਭਰਾਤਰੀ ਮੁਲਾਜ਼ਮ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ, ਭਾਰਤੀ ਕਿਸਾਨ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਪੰਜਾਬ 'ਚ ਕੰਮ ਕਰ ਰਹੀਆਂ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਭਰਾਵੋ, ਅਸੀਂ ਤਾਂ ਮੁਲਾਜ਼ਮ ਹੋਣ ਦੇ ਨਾਤੇ ਆਪਣੇ ਪੰਜਾਬ ਦੇ ਨਾਲ ਖੜ੍ਹੇ ਹਾਂ ਅਤੇ ਸਦਾ ਹੀ ਖੜ੍ਹੇ ਰਵਾਂਗੇ। ਕਿਉਂਕਿ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਤਾਂ ਮਜ਼ਦੂਰ ਵਰਗ ਦਾ ਬੱਚਾ, ਮੇਰੇ ਕੋਲੇ ਇੱਕ ਓੜਾ ਜ਼ਮੀਨ ਵੀ ਹੈ ਨਹੀਂ, ਪਰ ਮੈਨੂੰ ਦੁੱਖ ਆ ਆਪਣੇ ਪਾਣੀਆਂ ਦਾ, ਮੈਨੂੰ ਆਪਣੇ ਕਿਸਾਨਾਂ ਦਾ, ਪੰਜਾਬ ਦੇ ਲੋਕਾਂ ਦਾ ਮੈਨੂੰ ਦੁੱਖ ਆ ਕਿ ਇਹ ਲੋਕ ਆ ਜਿਹੜੇ ਜਿਨ੍ਹਾਂ ਨੂੰ ਤੁਸੀਂ ਫਤਵਾ ਦੇ ਕੇ ਐਡੇ ਵੱਡੇ ਪੱਧਰ ਤੇ ਜੇ ਜਿਤਾਇਆ ਗਾ, ਤੇ ਮੈਂ ਕਹਾਂਗਾ ਕਿ ਇਹ ਪਾਣੀ ਨੂੰ ਸਰਪਲੱਸ ਦਿਖਾ ਕੇ ਤੁਹਾਡੇ ਪਾਣੀਆਂ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਕਰ ਸਕਦੇ ਆ। ਤੇ ਜੇਕਰ ਇਹਨਾਂ ਨੇ ਪਾਣੀ ਸਰਪਲੱਸ ਦਿਖਾ ਕੇ ਸੁਪਰੀਮ ਕੋਰਟ ਤੋਂ ਇੱਕ ਆਰਡਰ ਕਰਵਾਤਾ ਕਿ ਪੰਜਾਬ ਦੇ ਵਿੱਚ ਤਾਂ ਪਾਣੀ ਬਹੁਤ ਬਹੁਤ ਜ਼ਿਆਦਾ ਹੈ, ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਹੈ। ਉਸ ਕਰਕੇ ਭਰਾਵੋ, ਪੰਜਾਬ ਦੇ ਕਿਸਾਨੋ, ਮਜ਼ਦੂਰੋ, ਮੁਲਾਜ਼ਮੋ, ਮੈਂ ਆਪ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਇਹ ਪਟਵਾਰੀਆਂ ਨਾਲ ਖੜੋ ਔਰ ਪਟਵਾਰੀ ਵੀ ਤੁਹਾਡੇ ਭਰਾ, ਅਸੀਂ ਤਾਂ ਸਿਰਫ ਪੰਜਾਬ ਦੇ ਕਿਸਾਨਾਂ ਲੋਕਾਂ ਲਈ ਖੜ੍ਹੇ ਹਾਂ ਔਰ ਅਸੀਂ ਆਪਣੇ ਪਾਣੀਆਂ ਲਈ ਵਚਨਬੱਧ ਹਾਂ, ਅਸੀਂ ਆਪਣੇ ਪਾਣੀਆਂ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ। ਉਸ ਕਰਕੇ ਭਰਾਵੋ, ਕਿਸਾਨ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ, ਕਿਸਾਨ ਯੂਨੀਅਨ ਦੇ ਅਹੁਦੇਦਾਰ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਹੋਰ ਮੁੱਦਿਆਂ ਤੇ ਬਹੁਤ ਵਧੀਆ ਤਰੀਕੇ ਨਾਲ ਬੋਲਦੇ ਆ ਔਰ ਤੁਸੀਂ ਦਿੱਲੀ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜਾ ਕੇ ਲੜੇ, ਪਰ ਹੁਣ ਮੇਰੀ ਇਹ ਬੇਨਤੀ ਆ ਕਿ ਤੁਸੀਂ ਪੰਜਾਬ ਦੇ ਜਿਹੜਾ ਪਾਣੀਆਂ ਦਾ ਮੁੱਦਾ, ਤੁਸੀਂ ਉਸ ਤੇ ਲੜੋ। ਤੁਸੀਂ ਇਹਨਾਂ ਨੂੰ ਜਿਹੜੀਆਂ ਇਹ ਝੂਠੇ ਵਾਅਦੇ ਕਰਕੇ ਆਈਆਂ ਸਰਕਾਰਾਂ ਜਾਂ ਮਤਲਬ ਇਹ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਕੇ ਇਹਨਾਂ ਦੇ ਹਿੱਕ 'ਚ ਗੋਡਾ ਦਿਓ ਔਰ ਪੰਜਾਬ ਦੇ ਪਾਣੀ ਬਚਾਓ। ਨਹੀਂ ਤਾਂ ਭਰਾਵੋ, ਜਿਹੜੇ ਯੂਨੀਅਨ ਦੇ ਵੱਡੇ ਵੱਡੇ ਲੀਡਰ ਕਹਾਉਂਦੇ ਆ ਜਾਂ ਯੂਨੀਅਨ ਦੇ ਵਲੰਟੀਅਰ ਕਹਾਉਂਦੇ ਆ, ਤੇ ਉਹਨਾਂ ਨੂੰ ਮੈਂ ਪੰਜਾਬੀ 'ਚ ਇਹ ਗੱਲ ਕਹਾਂਗਾ ਕਿ ਜੇਕਰ ਤੁਸੀਂ ਹੁਣ ਮੌਕਾ ਨਾ ਸੰਭਾਲਿਆ ਤਾਂ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕੇ ਰੋਵੋਗੇ। ਜਦੋਂ ਪੰਜਾਬ ਦੀ ਧਰਤੀ ਬੰਜਰ ਬਣ ਗਈ, ਫੇਰ ਤੁਸੀਂ ਮੁੱਦਾ ਚੁੱਕਿਓ ਨਾ ਚੁੱਕਿਓ, ਪਰ ਅਸੀਂ ਮੁਲਾਜ਼ਮ ਹੋਣ ਦੇ ਨਾਤੇ ਅਸੀਂ ਮੁੱਦਾ ਚੁੱਕਿਆ, ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਮੁੱਦਾ ਚੁੱਕਿਆ, ਅਸੀਂ ਪੰਜਾਬ ਦੇ ਵਾਸੀ ਹੋਣ ਤੇ ਮੁੱਦਾ ਚੁੱਕਿਆ। ਪਰ ਤੁਸੀਂ ਹਾਲੇ ਤੱਕ ਬੜੇ ਦੁੱਖ ਨਾਲ ਕਹਿ ਰਿਹਾ ਕਿ ਦੋ ਤਿੰਨ ਲੀਡਰਾਂ ਨੂੰ ਛੱਡ ਕੇ ਕਿਸਾਨ ਜਥੇਬੰਦੀ, ਉਹਨਾਂ ਨੇ ਮੇਰਾ ਹਾਲੇ ਤੱਕ ਕੋਈ ਮੁੱਦਾ ਨਹੀਂ ਚੱਕਿਆ। ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਭਰਾਵੋ, ਇਹ ਤਾਂ ਸਾਡੇ ਚੁੱਲ੍ਹਿਆਂ ਦੀ ਅੱਗ ਬੁਝਾਉਣ ਤੇ ਵੀ ਆ ਗਏ। ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਆਹ ਭਗਵੰਤ ਮਾਨ ਸਰਕਾਰ ਨੇ, ਜਿਹੜਾ ਕ੍ਰਿਸ਼ਨ ਕੁਮਾਰ ਸੈਕਟਰੀ ਆ ਜਲ ਸਰੋਤ ਵਿਭਾਗ ਪੰਜਾਬ ਦਾ, ਉਹਨੇ ਪੰਜਾਬ ਦੇ ਪਟਵਾਰੀਆਂ ਦੇ ਚੁੱਲ੍ਹਿਆਂ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਆ। ਉਹਨੇ ਨੋ ਵਰਕ ਨੋ ਪੇ ਦਾ ਇੱਕ ਲੈਟਰ ਜਾਰੀ ਕਰਤਾ, ਜੋ ਕਿ ਪੰਜਾਬ ਦੇ ਪਟਵਾਰੀਆਂ ਨਾਲ ਬਹੁਤ ਵੱਡਾ ਧੋਖਾ। ਪੰਜਾਬ ਦੇ ਪਟਵਾਰੀਆਂ ਦਾ ਦੱਸੋ ਮੈਨੂੰ ਕਸੂਰ ਕੀ ਆ? ਪੰਜਾਬ ਦੇ ਪਟਵਾਰੀਆਂ ਨੂੰ ਕੀ ਲੋੜ ਸੀ? ਇੰਨੀ ਇੰਨੀ ਤਨਖਾਹ ਲੈ ਰਹੇ ਸੀ, ਪਰ ਉਹਨਾਂ ਨੇ, ਪੰਜਾਬ ਦੇ ਪਟਵਾਰੀਆਂ ਨੇ ਪੰਜਾਬ ਵਾਸਤੇ ਸੋਚਿਆ ਕਿ ਭਾਈ ਅਸੀਂ ਆਪਣੇ ਪੰਜਾਬ ਦੇ ਪਾਣੀਆਂ ਨੂੰ ਸਰਪਲਸ ਦਿਖਾ ਕੇ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਨਹੀਂ ਦੇਣ ਦਿੰਦੇ। ਉਸ ਕਰਕੇ ਸਾਨੂੰ ਤਾਂ ਭਰਾਵੋ ਇਹਨਾਂ ਨੇ ਆਹ ਸਜ਼ਾ ਦੇਤੀ। ਸਾਨੂੰ ਆਹ ਭਗਵੰਤ ਮਾਨ ਨੇ ਤੇ ਮਤਲਬ ਕ੍ਰਿਸ਼ਨ ਕੁਮਾਰ ਨੇ ਆਹ ਨਾਮ ਦੇਤਾ ਨੋ ਵਰਕ ਨੋ ਪੇ ਦਾ। ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੇ ਕਿਸੇ ਪਟਵਾਰੀ ਦੇ ਖਾਤੇ ਵਿੱਚ ਕੋਈ ਤਨਖਾਹ ਨਹੀਂ ਪਈ। ਤੇ ਕਿਸਾਨ ਲੀਡਰਾਂ ਨੂੰ, ਮਜ਼ਦੂਰ ਲੀਡਰਾਂ ਨੂੰ ਤੇ ਮੁਲਾਜ਼ਮ ਜਥੇਬੰਦੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਕਸੂਰ ਦੱਸੋ। ਅਸੀਂ ਪੰਜਾਬ ਦੇ ਪਾਣੀਆਂ ਪਿੱਛੇ ਬੋਲੇ ਸੀ ਤੇ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਦਾ ਮੂੰਹ ਟੁੱਟ ਜੇ ਜੇ ਕੋਈ ਬੋਲਿਆ ਹੋਵੇ। ਮੈਂ ਇਸ ਗੱਲ ਦੀ ਗੁਸਤਾਖੀ ਲਈ ਮਾਫੀ ਚਾਹਾਂ, ਕਿਉਂਕਿ ਮੇਰੀਆਂ ਮੁਲਾਜ਼ਮ ਜਥੇਬੰਦੀਆਂ ਮੇਰੇ ਸਤਿਕਾਰਯੋਗ ਆ, ਪਰ ਅੱਜ ਤੱਕ ਕਿਸੇ ਨੇ ਸਾਡੀ ਆਵਾਜ਼ ਬੁਲੰਦ ਨਹੀਂ ਕੀਤੀ, ਸਿਰਫ ਦੋ ਤਿੰਨ ਲੀਡਰਾਂ ਨੂੰ ਛੱਡ ਕੇ, ਡੱਲੇਵਾਲ ਸਾਹਿਬ, ਰਾਜੇਵਾਲ ਸਾਹਿਬ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਔਰ ਹੋਰ ਕਾਫੀ ਲੀਡਰਾਂ ਨੇ ਸਾਡੀ ਆਵਾਜ਼ ਬੁਲੰਦ ਕੀਤੀ, ਪਰ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਮਜ਼ਦੂਰਾਂ ਨੇ, ਮੁਲਾਜ਼ਮ ਜਥੇਬੰਦੀਆਂ ਨੇ ਸਾਡੀ ਆਵਾਜ਼ ਬੁਲੰਦ ਨਹੀਂ ਕੀਤੀ। ਮੈਂ ਭਰਾਵੋ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਤਾਂ ਆਪਣਾ ਨੁਕਸਾਨ ਵੀ ਕਰਾ ਲਿਆ। ਅਸੀਂ ਤਕਰੀਬਨ ਮਹਿਕਮੇ 'ਚ ਹਾਜ਼ਰ ਰਹੇ, ਅਸੀਂ ਇਲੈਕਸ਼ਨ ਡਿਊਟੀ ਵੀ ਕੀਤੀ, ਪਰ ਆਹ ਕ੍ਰਿਸ਼ਨ ਕੁਮਾਰ ਆ ਜਿਹੜਾ ਪੰਜਾਬ ਦਾ ਦੁਸ਼ਮਣ ਆ ਪਾਣੀਆਂ ਦਾ, ਆਹ ਭਗਵੰਤ ਮਾਨ ਦੁਸ਼ਮਣ ਆ ਪਾਣੀਆਂ ਦਾ, ਇਹਨੇ ਸਾਡੀਆਂ ਤਨਖਾਹਾਂ ਕੱਟਤੀਆਂ, ਲੈ ਤੁਹਾਡੇ ਸਾਹਮਣੇ ਆ। ਜੇਕਰ ਤੁਸੀਂ ਹੁਣ ਵੀ ਨਾ ਬੋਲੇ, ਤੁਹਾਡੀਆਂ ਪੀੜ੍ਹੀਆਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਤੁਸੀਂ ਵੱਡੇ ਵੱਡੇ ਲੀਡਰ ਬਣੇ ਫਿਰਦੇ ਹੋ ਕਿਸਾਨ ਜਥੇਬੰਦੀਆਂ ਦੇ, ਤੁਸੀਂ ਵੱਡੇ ਵੱਡੇ ਮੁਲਾਜ਼ਮ ਜਥੇਬੰਦੀਆਂ ਦੇ ਲੀਡਰ ਬਣੇ ਹੋ, ਤੁਸੀਂ ਮਜ਼ਦੂਰ ਜਥੇਬੰਦੀਆਂ ਦੇ ਲੀਡਰ ਬੋਲੇ, ਪਰ ਤੁਸੀਂ ਅੱਜ ਪੰਜਾਬ ਦੇ ਹੱਕ ਲਈ ਨਹੀਂ ਬੋਲੇ। ਇੰਨਾ ਹੀ ਕਹਾਂਗਾ, ਬਹੁਤ ਬਹੁਤ ਧੰਨਵਾਦ ਜੀ।